ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤੁਨ੍ਹ ਸਰੀ ਹੱਲਾ ਪੰਜਵਾ ਮੇਰਾ ਲਾਗੋ ਰਾਮ ਸਿਉ ਹੀਤ ਸਤਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾ ਕਟਿਆ ਕੀਤ ਮੇਰਾ ਲਾਗੂ ਰਾਮ ਸਿਉਹੀਤ ਸਤ ਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾ ਕਟਿਆ ਕੀਤ ਰਹਾ ਉਪਨਾ ਕਰ ਬਿਰਥ ਸਗਲ ਮਿਟਾਈ ਨਿੰਦਕ ਕੇ ਮੁਖ ਕਾਲੇ ਕੀਨੇ ਜਨਕਾ ਆਪ ਸਹਾਈ ਸੱਚਾ ਸਾਹਿਬ ਹੋਆ ਰਖਵਾਲਾ ਰੱਖ ਲੀਏ ਕੰ ਤਲਾਈ ਨਿਰਭਉ ਭੈ ਸਦਾ ਸੁਖਮਾਨ ਨਾਨਕ ਹਰ ਗੁਣ ਗਾਏ ਸਚਾ ਸਾਹਿਬ ਹੋਆ ਰਖਵਾਲਾ ਰਾਖ ਲੀ ਕੰਠ ਲਾਇ ਨਿਰਭਉ ਭੈ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤਨ ਸ੍ਰੀ ਮਹਲਾ 5 ਮੇਰਾ ਲਗੋ ਰਾਮ ਸਿਉ ਹੇਤ ਸਤਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾ ਕਾਟਿਆ ਕੀਤ